ਨਸ਼ਾ ਤਸਕਰਾਂ ਤੇ ਕਾਰਵਾਈ ਕਰਦਿਆਂ Barnala ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ, ਜਦੋਂ 27,60,137 ਨਸ਼ੀਲੀ ਗੋਲੀਆਂ ਅਤੇ ਕੈਪਸੂਲ ਦੇ ਨਾਲ 70,03,800 ਰੁਪਏ ਦੀ ਡਰੱਗਸ ਮਨੀ ਦੇ ਨਾਲ 20 ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ। ਜਾਣਕਾਰੀ ਮੁਤਾਬਿਕ ਇਹ ਨਸ਼ਾ ਤਸਕਰ 11 ਸੂਬਿਆਂ ਨੂੰ ਨਸ਼ਾ ਸਪਲਾਈ ਕਰਦੇ ਸਨ ਅਤੇ ਆਗਰਾ ਗੈਂਗ ਤੋਂ ਸੰਬੰਧ ਰੱਖਦੇ ਸਨ। ਇਸ ਮਾਮਲੇ ਸੰਬੰਧੀ ਖੁਲਾਸਾ ਕਰਦੇ ਹੋਏ Barnala ਦੇ ਐਸਐਸਪੀ ਮਨਦੀਪ ਗੋਇਲ ਨੇ ਵਿਸਤਾਰ ਨਾਲ ਜਾਣਕਾਰੀ ਦਿੱਤੀ।
ਇਸ ਤਰ੍ਹਾਂ ਹੈਗਾ, ਜਿਹੜਾ ਅੱਜ Barnala ਪੁਲਿਸ ਨੇ ਜਿਹਨੂੰ ਕਾਮਯਾਬੀ ਮਿਲੀ ਹੈਗੀ ਹੈ, ਜਿਹਦੇ ਵਿੱਚ ਇੱਕ ਸਾਨੂੰ ਅਸੀਂ ਥੋੜ੍ਹੇ ਦੇਰ ਕੁਝ ਮਹੀਨੇ ਪਹਿਲਾਂ ਇੱਕ ਮਥੁਰਾ ਗੈਂਗ ਬਸਟ ਕੀਤਾ ਸੀ, ਜਿਹਦੇ ਵਿੱਚ ਕਾਫੀ ਕੁਆਂਟੀਟੀ ਵਿੱਚ ਸਾਨੂੰ ਡਰੱਗਜ਼ ਅਤੇ ਡਰੱਗ ਮਨੀ ਮਿਲੀ ਸੀਗੀ। ਉਹਦੇ ਵਿੱਚ ਉਹਨੂੰ ਅੱਗੇ ਵਧਾਉਂਦੇ ਹੋਏ ਕੁਝ ਸਾਡੇ ਇੱਥੇ ਪਰਚੇ ਦਰਜ ਹੋਏ, ਉਹਨਾਂ ਨੂੰ ਗਹਿਨ ਉਹਨਾਂ ਦੀ ਐਨਾਲਿਸਿਸ ਕੀਤਾ ਗਿਆ, ਤਾਂ ਅਸੀਂ ਇੱਕ ਬੀੜਾ ਚੁੱਕਿਆ ਕਿ ਇਹਦੇ ਤਹਿ ਤੱਕ ਜਾਣਾ ਹੈਗਾ। ਇੱਕ ਟੀਮ ਬਣਾਈ ਗਈ, ਜਿਹਦੇ ਵਿੱਚ ਐਸਪੀਡੀ ਸ਼੍ਰੀ ਸੁਖਦੇਵ ਸਿੰਘ ਵਿਰਕ ਸਨ, ਏਐਸਪੀ ਮਹਿਲ ਕਲਾਂ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਸੀਗੇ, ਡੀਐਸਪੀ ਡੀ ਸਨ, inspector Baljit from the CIA staff. ਉਹਨਾਂ ਦੇ ਵਿੱਚ ਜਦੋਂ ਅਸੀਂ ਇਹਨਾਂ ਨੂੰ ਸਾਰੇ ਜਿਹੜੇ ਪਰਚੇ ਦਰਜ ਹੋਏ ਉਹਨਾਂ ਨੂੰ ਐਨਾਲਿਸਿਸ ਕੀਤੇ, ਤਾਂ ਅਸੀਂ ਇਹਨਾਂ ਦੀ ਮੋਡਸ ਆਪਰੈਂਡੀ ਨੂੰ ਬੇਨਕਾਬ ਕਰਨ ਦੇ ਵਿੱਚ ਕਾਮਯਾਬ ਹੋ ਗਏ। ਤਾਂ ਪਤਾ ਲੱਗਿਆ ਕਿ ਇੱਕ ਗੈਂਗ ਹੈਗਾ ਜਿਹੜਾ ਆਗਰਾ ਗੈਂਗ ਦੇ ਨਾਮ ਤੇ ਆਪਰੇਟ ਕਰ ਰਿਹਾ ਹੈਗਾ, ਜਿਹੜਾ 11 ਸੂਬਿਆਂ ਵਿੱਚ, ਦੇਸ਼ ਦੇ ਲਗਭਗ 11 ਤੋਂ ਵੱਧ ਸੂਬਿਆਂ ਦੇ ਵਿੱਚ ਉਸਨੇ ਆਪਣਾ ਜਾਲ ਫੈਲਾਇਆ ਹੋਇਆ ਤੇ ਆਪਣੇ ਗੁਰਗਿਆਂ ਰਾਹੀਂ, ਆਪਣੇ ਏਜੰਟਾਂ ਰਾਹੀਂ, ਟਰਾਂਸਪੋਰਟਰਾਂ ਰਾਹੀਂ ਉਹ ਇਹਨਾਂ ਸਟੇਟਾਂ ਦੇ ਵਿੱਚ 10 ਤੋਂ 12 ਕਰੋੜ intoxicant tablets, capsules, injections per month market ਦੇ ਵਿੱਚ ਪੰਪ ਕਰ ਰਿਹਾ ਇਲੀਗਲ ਵੇ ਨਾਲ, ਗੈਰ ਕਾਨੂੰਨੀ ਢੰਗ ਨਾਲ। ਅਤੇ ਇਹਦੇ ਨਾਲ ਜਿਹੜਾ ਸਾਡਾ ਜਿਹੜਾ ਯੂਥ ਹੈ ਤੇ ਜਿਹੜੇ ਦੂਜੇ ਵਰਗ ਦੇ ਸੈਕਸ਼ਨ ਆਫ the society ਹੈਗੀ ਆ, ਉਹ ਇਸ ਤੇ ਦੀ ਗ੍ਰਿਫਤ, ਨਸ਼ੇ ਦੀ ਗ੍ਰਿਫਤ ਵਿੱਚ ਆ ਰਹੇ ਨੇ। ਤਾਂ ਅਸੀਂ ਇਹਨਾਂ ਦਾ ਜਿਹੜਾ ਇੱਕ ਸਰਗਨਾ ਸੀਗਾ ਜਿਸ ਦਾ ਨਾਮ ਹਰੀਸ਼ ਹੈਗਾ, ਉਸ ਨੂੰ ਅਸੀਂ ਵੈਸਟ ਬੰਗਾਲ ਤੋਂ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਏ। ਉਹਦੇ ਨਾਲ ਸਬਸੀਕੁਐਂਟਲੀ ਅਸੀਂ ਕੜੀ ਨਾਲ ਕੜੀ ਜੋੜਦੇ ਹੋਏ ਕੁਝ ਗ੍ਰਿਫਤਾਰੀਆਂ ਯੂਪੀ ਚੋਂ ਕੀਤੀਆਂ ਹਨ, ਕੁਝ ਗ੍ਰਿਫਤਾਰੀਆਂ ਹਰਿਆਣੇ ਚੋਂ ਕੀਤੀਆਂ ਹਨ ਅਤੇ ਕਾਫੀ ਕੁਝ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਪੰਜਾਬ ਦੇ ਮੋਗਾ, ਜੰਡਿਆਲਾ ਗੁਰੂ, ਅੰਮ੍ਰਿਤਸਰ, ਇੱਥੋਂ ਗ੍ਰਿਫਤਾਰੀਆਂ ਕੀਤੀਆਂ। ਕੁਝ ਇੱਥੋਂ ਲੋਕਲ ਵੀ ਗ੍ਰਿਫਤਾਰੀਆਂ ਬਰਨਾਲੇ ਤੋਂ ਵੀ ਹੋਈਆਂ। ਤਾਂ ਉਹਦੇ ਵਿੱਚ ਜਦੋਂ ਅਸੀਂ ਸਾਰਿਆਂ ਨਾਲ ਕੜੀਆਂ ਨਾਲ ਕੜੀਆਂ ਜੋੜੀਆਂ, ਤਾਂ ਸਾਡੇ ਕੋਲੇ ਇਹ ਸਾਰਾ ਗੱਲ ਸਾਹਮਣੇ ਆਈ ਕਿ ਇਹ ਐਡਾ ਵੱਡਾ ਗੋਰਖ ਧੰਦਾ ਇਹ ਚਲਾ ਰਹੇ ਨੇ। ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਅਸੀਂ ਕੁੱਲ ਅਰਾਊਂਡ 20 ਲੋਕਾਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ, ਜਿਨ੍ਹਾਂ ਤੋਂ 70 ਲੱਖ ਤੋਂ ਵੱਧ ਦੀ ਡਰੱਗ ਮਨੀ ਬਰਾਮਦ ਹੋਈ ਹੈ, 27 ਲੱਖ ਤੋਂ ਵੱਧ ਦੇ ਇੰਟੌਕਸੀਕੈਂਟ ਡਰੱਗਸ, ਦਿਸ ਕੈਪਸੂਲਸ, ਗੋਲੀਆਂ ਤੇ ਇੰਜੈਕਸ਼ਨਸ ਰਿਕਵਰ ਹੋਏ ਨੇ ਔਰ ਇਹਦੇ ਵਿੱਚ ਅਸੀਂ ਪੰਜ ਵਹੀਕਲਸ ਵੀ ਰਿਕਵਰ ਕੀਤੇ ਨੇ।
ਇਸ ਸਾਰੇ ਇਸ ਆਪਰੇਸ਼ਨ ਦੇ ਵਿੱਚ। ਆਪਰੇਸ਼ਨ ਹਲੇ ਚੱਲ ਰਿਹਾ ਹੈਗਾ, ਇਹਦੇ ਵਿੱਚ ਕੁਝ ਹੋਰ ਜਲਦ ਗ੍ਰਿਫਤਾਰੀਆਂ ਹੋਣ ਦੀ ਸੰਭਾਵਨਾ ਹੈਗੀ ਹੈ ਤੇ ਫਿਰ ਵੱਡੇ ਖੁਲਾਸੇ ਹੋਣਗੇ, ਉਸ ਹਿਸਾਬ ਨਾਲ ਅਸੀਂ ਤੁਹਾਨੂੰ ਅਪਡੇਟ ਕਰਦੇ ਰਹਾਂਗੇ। ਤਾਂ ਉਹ ਜਿਹੜੇ ਮਥੁਰਾ ਗੈਂਗ ਨੂੰ ਬਸਟ ਕਰਨਾ ਤੇ ਇਧਰੋਂ ਹੁਣ ਆਗਰਾ ਗੈਂਗ ਨੂੰ ਬਸਟ ਕਰਨਾ, ਇਹਦੇ ਬੜੇ ਨਤੀਜੇ ਬੜੇ ਲਾਹੇਵੰਦ ਹੋਣੇ ਆ ਸਟੇਟਾਂ ਲਈ। ਤੇ ਇਹ ਅੰਤਰਰਾਜੀ ਆ, ਮੈਂ ਤੁਹਾਨੂੰ ਦੱਸ ਰਿਹਾ ਸੀਗਾ, ਇਹ ਰੈਕੇਟ ਚੱਲ ਰਿਹਾ ਸੀ ਜਿਸ ਨੂੰ ਅਸੀਂ ਬੇਨਕਾਬ ਕੀਤਾ ਹੈਗਾ। ਤਾਂ ਇਸ ਕਰਕੇ ਇਸ ਨੂੰ ਉਸ ਆਸਪੈਕਟ ਨਾਲ ਦੇਖੀਏ, ਸੋਸ਼ਲ ਇੰਪੈਕਟ ਦੇ ਆਸਪੈਕਟ ਨਾਲ ਤੇ ਅਗਾਂਹ ਵਾਸਤੇ ਕਿ ਜਿਹੜਾ ਅਸੀਂ ਇਹਨੂੰ ਸਪਲਾਈ ਚੇਨ ਨੂੰ ਬਸਟ ਕੀਤਾ ਹੈਗਾ। Recoveries are not that bad, but recoveries ਬਹੁਤ ਚੰਗੀਆਂ ਹੈ। 27 ਲੱਖ ਤੋਂ ਵੱਧ ਗੋਲੀਆਂ ਤੇ ਇੰਜੈਕਸ਼ਨਾਂ ਦਾ ਬਰਾਮਦ ਹੋਣਾ, ਡਰੱਗ ਮਨੀ ਦਾ ਬਰਾਮਦ ਹੋਣਾ। ਤਾਂ ਜ਼ਿਆਦਾਤਰ ਇਹਦੇ ਵਿੱਚ ਇੰਪੋਰਟੈਂਟ ਪਹਿਲੂ ਇਹ ਹੈ ਕਿ ਅਸੀਂ ਜਿਹੜੇ ਕਹਿੰਦੇ ਨਾ ਕਿ ਜਿਹੜੇ ਭੇੜੀਏ ਸੀਗੇ, ਉਹਨਾਂ ਨੂੰ ਅਸੀਂ ਬੇਨਕਾਬ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ।
Barnala ਤੋਂ ਬਲਵੰਤ ਸਿੱਧੂ ਦੀ ਰਿਪੋਰਟ, SMZ News.